ਇਹ ਆ ਜੀ ਗੁਰਦੁਆਰਾ ਭਵਾਨਗੜ੍ਹ ਸਾਹਿਬ, ਜਿੱਥੇ ਸਾਹਿਬਜ਼ਾਦਿਆਂ ਨੂੰ ਇਸ ਜਗ੍ਹਾ ਤੇ ਸ਼ੇਰਾਂ ਨੇ ਰਾਖੀ ਕੀਤੀ ਸੀ।
ਸੀਸ ਸਹਸਰ ਅਸੁਰ ਪਰ ਬਾਨਾ, ਸ੍ਰੀ ਅਸਿਧੁਜ ਰੱਛਾ ਦੇ ਨਾਨਾ, ਮਹਾਕਾਲ ਜੇ ਮੈਂ ਕੋਪਾ।
ਵਰਲਡ ਦੇ ਵਿੱਚ ਜਿਸ ਦਾ ਕੋਈ ਮੁੱਲ ਹੀ ਨਹੀਂ ਹੈ, ਸ਼ਹੀਦਾਂ ਦੀ ਧਰਤੀ, ਸੂਰਬੀਰ ਯੋਧਿਆਂ ਦੀ ਧਰਤੀ। ਮੈਂ ਕਿਹੜੇ ਕਿਹੜੇ ਨਾਵਾਂ ਨਾਲ ਦੱਸਾਂ। ਫਤਿਹਗੜ੍ਹ ਸਾਹਿਬ, ਜਿਸ ਨੂੰ ਸਰਹੰਦ, ਇਹ ਉਹ ਸਰਹੰਦ ਆ ਜਿਸ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਉਜਾੜਤਾ ਸੀ ਇੱਟ ਨਾਲ ਇੱਟ ਵਜਾ ਕੇ ਵਜ਼ੀਰ ਖਾਨ ਦੇ। ਇਹ ਇਸ ਧਰਤੀ ਤੇ ਵਜ਼ੀਰ ਖਾਨ ਦੀਆਂ ਲਕੀਰਾਂ ਕਢਾਤੀਆਂ ਸੀ ਸਿੱਖਾਂ ਨੇ। ਮੈਂ ਅੱਜ ਉਸ ਸਥਾਨ ਦਾ ਜ਼ਿਕਰ ਕਰਨਾ ਚਾਹੁੰਦਾ, ਭਵਾਨਗੜ੍ਹ ਸਾਹਿਬ, ਜਿੱਥੇ ਸਾਹਿਬਜ਼ਾਦਿਆਂ ਨੂੰ ਜਦੋਂ ਸ਼ਹੀਦ ਕੀਤਾ ਗਿਆ ਔਰ ਸੁੱਟ ਦਿੱਤਾ ਗਿਆ ਨਦੀ ਦੇ ਕਿਨਾਰੇ ਤੇ, ਔਰ ਉਸ ਨਦੀ ਦੇ ਕਿਨਾਰੇ ਤੇ ਸ਼ੇਰਾਂ ਨੇ ਰਾਖੀ ਕੀਤੀ। ਤੁਸੀਂ ਵੇਖੋ, ਮਹਾਰਾਜ ਦੇ ਬੱਚਿਆਂ ਦੀ ਰਾਖੀ ਸ਼ੇਰਾਂ ਨੇ ਕੀਤੀ। ਤੇ ਗੁਰੂ ਪਾਤਸ਼ਾਹ ਦੇ ਪਿਆਰੇ ਜਿਹੜੇ ਸੀ ਦੀਵਾਨ ਟੋਡਰਮੱਲ, ਉਹਨਾਂ ਨੇ, ਅੱਜ ਤੇ ਅਸੀਂ اک دوجے لئی پیسیاں پچھے ਲੜ پیندے آں، ਭਰਾਓ ایتھے آن ਕੇ ਬੜਾ ਕੁਝ ਸਿੱਖਣ ਲਈ ਮਿਲਦਾ। ਦੀਵਾਨ ਟੋਡਰ ਮੱਲ ਨੇ ਇਤਿਹਾਸ ਲਿਖ ਦਿੱਤਾ। ਅੱਜ ਉਹਦੀਆਂ ਪੀੜ੍ਹੀਆਂ ਜਿਹੜੀਆਂ ਮਾਣ ਮਹਿਸੂਸ ਕਰਦੀਆਂ, ਮੈਂ ਮਿਲ ਕੇ ਆਇਆ ਉਹਨਾਂ ਨੂੰ ਔਰ ਬੜਾ ਪ੍ਰਾਊਡ ਨਾਲ ਅਸੀਂ ਉਹਨਾਂ ਨੂੰ ਮਿਲਦੇ ਆਂ ਔਰ ਸਾਨੂੰ ਸਕੂਨ ਮਿਲਦਾ, ਉਹ ਕਿੰਨਾ ਸਤਿਕਾਰ ਕਰਦੇ ਆ ਸਾਹਿਬਜ਼ਾਦਿਆਂ ਦਾ। ਅੱਜ ਵੀ ਉੱਥੇ ਸੱਚੇ ਮਨੋਂ ਕਿਤੇ ਆ ਕੇ ਵੇਖੋ, ਸਾਹਿਬਜ਼ਾਦੇ ਕਿਤੇ ਗਏ ਨਹੀਂ, ਉੱਥੇ ਬੈਠੇ ਆ। ਔਰ ਪਿਆਰ, ਚੜ੍ਹਦੀ ਕਲਾ ਇਸ ਧਰਤੀ ਤੇ ਇੰਨੀ ਕੁ ਆ। ਸਾਡੇ ਵੀਰ ਕਹਿੰਦੇ ਸ਼ਹੀਦੀ ਦਿਹਾੜੇ ਚੱਲ ਰਹੇ, ਮੈਂ ਕਿਹਾ ਸਾਡੇ ਤਾਂ 365 ਦਿਨ ਹੀ ਸ਼ਹੀਦੀ ਦਿਹਾੜਿਆਂ ਦੇ ਆ। ਔਰ ਸਾਹਿਬਜ਼ਾਦੇ ਜਿਹੜੇ ਸਾਡੇ ਅੰਗ ਸੰਗ ਨੇ, ਜਿਹੜੇ ਸਦਾ ਹੀ ਸਾਡੇ ਅੰਗ ਸੰਗ ਰਹਿੰਦੇ ਆ, ਅਸੀਂ ਤੇ ਯਾਦ ਉਹਨਾਂ ਨੂੰ ਕਰੀਦਾ ਜਿਨ੍ਹਾਂ ਨੂੰ ਕਦੀ ਭੁੱਲੇ ਹੋਈਏ, ਤੇ ਜਿਹੜੇ ਹੈਗੇ ਹੀ ਸਾਡੇ ਅੰਗ ਸੰਗ ਆ। ਔਰ ਸਾਡੀ ਮਾਂ ਠੰਡੇ ਬੁਰਜ 'ਚ ਮਾਂ ਸਾਡੀ ਬੈਠੀ ਆ, ਵੇਖ ਸਮਾਧੀ ਲਾ ਕੇ। ਔਰ ਸਾਡੀ ਮਾਂ ਜਿਹੜੀ ਆ, ਠੰਡਾ ਬੁਰਜ ਜਿਹੜਾ, ਉਹ ਚੜ੍ਹਦੀ ਕਲਾ ਦਾ ਪ੍ਰਤੀਕ ਆ। ਔਰ ਜਦੋਂ ਵੀ ਭਰਾਓ ਇੱਥੇ ਆਉਂਦੇ ਜੇ, ਇੱਥੇ ਜ਼ਰੂਰ ਦਰਸ਼ਨ ਕਰਕੇ ਜਾਇਆ ਕਰੋ ਗੁਰਦੁਆਰਾ ਬਿਮਾਨਗੜ੍ਹ ਸਾਹਿਬ, ਕਿਉਂਕਿ ਉੱਥੇ ਸਾਹਿਬਜ਼ਾਦਿਆਂ ਦੇ ਸਰੀਰਾਂ ਦੀ ਜਿਹੜੀ ਸ਼ੇਰਾਂ ਨੇ ਰਾਖੀ ਕੀਤੀ ਸੀ। ਤੇ ਅੱਜ ਵੀ ਬੜੀਆਂ ਕਰਮਾਂ ਭਾਗਾਂ ਵਾਲੀਆਂ ਰੂਹਾਂ ਜਿਹੜੀਆਂ ਵਾ, ਉਹਨਾਂ ਨੇ ਉੱਥੇ ਆਣ ਕੇ ਜਦੋਂ ਦਰਸ਼ਨ ਦੀਦਾਰੇ ਕੀਤੇ ਆ ਤੇ ਉਹਨਾਂ ਦੇ ਮਨ ਨੂੰ ਬੜਾ ਸਕੂਨ ਮਿਲਿਆ। ਇਹ ਧਰਤੀ ਤੇ ਜਨਮ ਮਰਨ ਕੱਟਿਆ ਜਾਂਦਾ, ਮਹਾਰਾਜ ਦੇ ਬੜੇ ਵਾਰੇ ਆ ਇਸ ਧਰਤੀ ਨੂੰ। ਔਰ ਇਸ ਧਰਤੀ ਦਾ ਇਤਿਹਾਸ ਜਿਹੜਾ ਖੂਨ ਦੇ ਨਾਲ ਲਿਖਿਆ ਗਿਆ। ਸੋ ਭਰਾਓ, ਜਦੋਂ ਵੀ ਇੱਥੇ ਆਉਂਦੇ ਹੁੰਦੇ ਆ ਫਤਿਹਗੜ੍ਹ ਸਾਹਿਬ, ਔਰ ਚੜ੍ਹਦੀ ਕਲਾ ਦੇ ਨਾਲ ਆਇਆ ਕਰੋ। ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਸਿੱਖ ਕੌਮ ਜਦੋਂ ਕਿਤੇ ਮਾਣ ਮਹਿਸੂਸ ਕਰਦੀ ਆ ਤੇ ਉੱਥੇ ਜਦੋਂ ਕਿਤੇ ਵਰਲਡ ਦੇ ਵਿੱਚ ਸਭ ਤੋਂ ਮਹਿੰਗੀ ਧਰਤੀ ਦਾ ਜ਼ਿਕਰ ਆਉਂਦਾ ਤੇ ਉਹ ਫਤਿਹਗੜ੍ਹ ਸਾਹਿਬ ਦੀ ਧਰਤੀ ਆ। ਔਰ ਦੀਵਾਨ ਟੋਡਰਮੱਲ ਦਾ ਨਾਂ ਜ਼ਰੂਰ ਆਉਂਦਾ। ਜੋ ਚੰਗੇ ਕੰਮ ਕਰਦਾ, ਉਹਦਾ ਨਾਂ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਂਦਾ। ਬਾਬਾ ਮੋਤੀ ਰਾਮ ਮਹਿਰਾ ਨੇ ਦੁੱਧ ਪਿਆਇਆ, ਆਪਣੇ ਪਰਿਵਾਰ ਨੂੰ ਕੋਹਲੂ 'ਚ ਪਿਆ। ਐਸੇ ਯੋਧੇ ਜਰਨੈਲ ਜਿਹੜੇ ਆ, ਉਹਨਾਂ ਦਾ ਖੂਨ ਡੁੱਲ੍ਹਿਆ। ਬਾਬਾ ਬੰਦਾ ਸਿੰਘ ਬਹਾਦਰ ਨੇ ਛੋਟੇ ਜਿਹੇ ਬੱਚੇ ਦਾ ਉਹਨਾਂ ਦੇ ਮੂੰਹ 'ਚ ਦਿਲ ਪਾ ਤਾ। ਐਸੀਆਂ ਸ਼ਹਾਦਤਾਂ ਸਾਡੇ ਕੋਲ ਨੇ ਇਸ ਧਰਤੀ ਤੇ, ਜ਼ਰੇ ਜ਼ਰੇ ਦੇ ਵਿੱਚ ਸ਼ਹੀਦਾਂ ਸਿੰਘਾਂ ਦਾ ਪਹਿਰਾ। ਤੇ ਭਰਾਓ, ਜਦੋਂ ਆਉਂਦੇ ਹੁੰਦੇ ਜੇ ਨਾ ਇੱਥੇ, ਮੇਰੇ ਵੀਰ ਕੁਛ ਮੈਂ ਵੇਖਿਆ ਹੁੱਲੜਬਾਜ਼ੀ ਕਰਦੇ, ਭਰਾਓ ਨਾ ਕਰਿਆ ਕਰੋ। ਇਸ ਧਰਤੀ ਤੇ ਆ ਕੇ ਪਰਮਾਤਮਾ ਦਾ ਨਾਂ ਜਪਿਆ ਕਰੋ, ਖੁਸ਼ੀਆਂ ਲੈ ਕੇ ਜਾਇਆ ਕਰੋ ਔਰ ਚੜ੍ਹਦੀ ਕਲਾ ਦੇ ਵਿੱਚ ਜਾਇਆ ਕਰੋ। ਢਹਿੰਦੀ ਕਲਾ ਵਾਲੇ ਕੰਮ ਨਾ ਇੱਥੇ ਕਰਿਆ ਕਰੋ। ਮੈਂ ਇੰਨੀਆਂ ਬੇਨਤੀਆਂ ਕਰਨੀਆਂ ਸੀ। ਜਦੋਂ ਵੀ ਇੱਥੇ ਆਉਂਦੇ ਜੇ, ਜੈਕਾਰੇ ਛੱਡਿਆ ਕਰੋ, ਕਿਉਂਕਿ ਅੰਗ ਸੰਗ ਨੇ ਸ਼ਹੀਦ ਸਾਡੇ, ਸਾਡੇ ਨਹੀਂ ਸ਼ੈਤਾਨ ਨੇੜੇ ਆਉਂਦੇ। ਜਿਹੜੇ ਸ਼ਹੀਦ ਸਿੰਘ ਸਦਾ ਸਾਡੇ ਅੰਗ ਸੰਗ ਰਹਿੰਦੇ, ਉਹਨਾਂ ਦੇ ਜੈਕਾਰੇ ਛੱਡਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।